ਬਾਣੀ 'ਚ ਲਿਖਿਆ ਕਿ ਦੋ ਮਨੁੱਖ ਸੀ, ਇੱਕ ਧਨਵਾਨ ਮਨੁੱਖ ਸੀ, ਉਹਦੇ ਕੋਲ ਬਹੁਤ ਧਨ ਸੀ। ਇੱਕ ਗਰੀਬ ਸੀ, ਉਹਦਾ ਨਾਂ ਲਾਜ਼ਰ ਸੀ। ਜਿਹੜਾ ਧਨਵਾਨ ਸੀਗਾ, ਉਹਦੇ ਕੋਲ ਬਹੁਤ ਪੈਸਾ ਸੀ, ਉਹ ਆਰਾਮ ਦੀ ਜ਼ਿੰਦਗੀ ਬਤੀਤ ਕਰਦਾ ਸੀ, ਪਰ ਪਰਮੇਸ਼ਰ ਦਾ ਨਾਮ ਨਹੀਂ ਸੀ ਲੈਂਦਾ। ਉਹ ਆਰਾਮ ਦੀ ਜ਼ਿੰਦਗੀ ਜਿਹੜੀ ਬਤੀਤ ਕਰਦਾ ਸੀ, ਲਿਖਿਆ ਉਹ ਬਰੀਕ ਕੱਪੜੇ ਪਹਿਨਦਾ ਸੀ, ਰੋਜ਼ ਭੋਗ ਵਿਲਾਸ ਕਰਦਾ ਸੀ, ਗਲਤ ਚੀਜ਼ਾਂ ਕਰਦਾ ਸੀ। ਔਰ ਇੱਕ ਗਰੀਬ ਲਾਜ਼ਰ ਸੀ, ਉਹ ਕੀ ਕਰਦਾ ਸੀ? ਉਹਦੀ ਡੇਹੜੀ ਦੇ ਅੱਗੇ ਬੈਠਾ ਰਹਿੰਦਾ ਸੀ। ਉਹਦੇ ਬਦਨ ਦੇ ਉੱਤੇ ਬਹੁਤ ਸਾਰੇ ਫੋੜੇ ਹੋਏ ਸੀ। ਹਾਲੇਲੂਇਆ। ਵਚਨ 'ਚ ਲਿਖਿਆ ਉਹਦੇ ਕੋਲ ਦਵਾਈ ਲਿਆਉਣ ਜੋਗੇ ਵੀ ਪੈਸੇ ਨਹੀਂ ਸੀ, ਕਿਉਂਕਿ ਬਹੁਤ ਜ਼ਿਆਦਾ ਗਰੀਬ ਸੀ। ਉਹਦੇ ਬਦਨ ਦੇ ਉੱਤੇ ਜਿਹੜੇ ਫੋੜੇ ਸੀ, ਉਹਨੂੰ ਕੁੱਤੇ ਆਣ ਕੇ ਚੱਟਦੇ ਸੀ, ਇੰਨਾ ਜ਼ਿਆਦਾ ਗਰੀਬ ਸੀ। ਤੇ ਜਿਹੜਾ ਧਨਵਾਨ ਸੀ, ਜਦੋਂ ਰੋਟੀ ਪਾਣੀ ਖਾਂਦਾ ਸੀ ਤੇ ਜਿਹੜੇ ਉਹਦੇ ਮੇਜ਼ ਉੱਤੋਂ ਚੂਰੇ ਭੂਰੇ ਡਿੱਗਦੇ ਸੀ, ਥੋੜਾ ਬਹੁਤਾ ਵੱਧਦਾ ਘਟਦਾ ਸੀ, ਉਹ ਗਰੀਬ ਲਾਜ਼ਰ ਜਿਹੜਾ ਸੀ ਉਹਨੂੰ ਖਾ ਕੇ ਆਪਣਾ ਢਿੱਡ ਭਰਦਾ ਹੁੰਦਾ ਸੀ। ਹਾਲੇਲੂਇਆ। ਤਾਂ ਵਚਨ 'ਚ ਲਿਖਿਆ ਕਿ ਇੱਕ ਦਿਨ ਐਸਾ ਹੋਇਆ ਕਿ ਉਹ ਲਾਜ਼ਰ ਜਿਹੜਾ ਗਰੀਬ ਲਾਜ਼ਰ ਸੀ, ਉਹ ਮਰ ਗਿਆ। ਤੇ ਜਿਹੜਾ ਧਨਵਾਨ ਸੀਗਾ, ਜਿਹਦੇ ਕੋਲ ਬਹੁਤ ਧਨ ਸੀ, ਜਿਹਨੇ ਕਦੇ ਪਰਮੇਸ਼ਰ ਦਾ ਨਾਮ ਨਹੀਂ ਸੀ ਲਿਆ, ਉਹ ਵੀ ਮਰ ਗਿਆ। ਹਾਲੇਲੂਇਆ। ਤਾਂ ਵਚਨ 'ਚ ਲਿਖਿਆ ਦੋਵੇਂ ਜਿਹੜੇ ਦੱਬੇ ਗਏ, ਦੋਵੇਂ ਕੀ ਹੋ ਗਏ? ਦੱਬੇ ਗਏ। ਕਿਉਂਕਿ ਪਰਮੇਸ਼ਰ ਦੀ ਬਾਣੀ ਵੀ ਦੱਸਦੀ, ਜੀਣਾ ਝੂਠ ਤੇ ਮਰਨਾ ਸੱਚਾਈ ਆ। ਜਿਹੜਾ ਧਰਤੀ ਦੇ ਉੱਤੇ ਜੋ ਵੀ ਪੈਦਾ ਹੋਇਆ ਹੈ, ਜਿਹੜੀ ਵੀ ਚੀਜ਼ ਧਰਤੀ ਦੇ ਉੱਤੇ, ਉਹ ਹਰ ਚੀਜ਼ ਦਾ ਇੱਕ ਦਿਨ ਅੰਤ ਆ। ਹਾਲੇਲੂਇਆ। ਹਰ ਚੀਜ਼ ਦਾ ਕੀ ਹੈ? ਇੱਕ ਦਿਨ ਅੰਤ ਹੈ। ਤਾਂ ਵਚਨ 'ਚ ਲਿਖਿਆ ਉਹ ਦੋਵੇਂ ਦੱਬੇ ਗਏ ਤੇ ਜਿਹੜਾ ਗਰੀਬ ਲਾਜ਼ਰ ਸੀ, ਉਹਨੂੰ ਪਰਮੇਸ਼ਰ ਦੇ ਦੂਤਾਂ ਨੇ ਚੁੱਕ ਕੇ ਤੇ ਅਬਰਾਹਮ ਦੀ ਗੋਦ ਵਿੱਚ ਰੱਖ ਦਿੱਤਾ। ਹਾਲੇਲੂਇਆ। ਜਿਹੜਾ ਗਰੀਬ ਲਾਜ਼ਰ ਸੀ ਕਿੱਥੇ ਪਹੁੰਚ ਗਿਆ? ਅਬਰਾਹਮ ਦੀ ਗੋਦ ਵਿੱਚ। ਸਭਨਾਂ ਨੇ ਬੋਲਣਾ, ਮੈਨੂੰ ਪਤਾ ਲੱਗਿਆ ਵਚਨ ਸਮਝ ਆਉਣ ਡਿਆ। ਤੇ ਜਿਹੜਾ ਧਨਵਾਨ ਸੀ ਉਹ ਪਤਾਲ ਵਿੱਚ ਪਹੁੰਚ ਗਿਆ। ਕਿੱਥੇ ਪਹੁੰਚ ਗਿਆ ਸੀ ਜਿਹੜਾ ਧਨਵਾਨ ਸੀ, ਜਿਹਨੇ ਕਦੀ ਪਰਮੇਸ਼ਰ ਦਾ ਨਾਮ ਨਹੀਂ ਲਿਆ? ਪਤਾਲ ਵਿੱਚ। ਹੁਣ ਪਤਾਲ ਵਿੱਚ ਉੱਥੇ ਕੀ ਕਰਨ ਡਿਆ ਏ? ਵਚਨ 'ਚ ਲਿਖਿਆ ਉੱਥੇ ਪਤਾਲ ਦੇ ਵਿੱਚ ਕਲਪਣ ਡਿਆ, ਰੋਣ ਡਿਆ ਏ, ਤਰਲੇ ਲੈਣ ਡਿਆ ਉੱਥੇ। ਹਾਲੇਲੂਇਆ। ਸਰੀਰ ਤੇ ਦੋਵਾਂ ਦੇ ਦੱਬੇ ਗਏ ਜਦੋਂ ਮਰ ਗਏ। ਹੁਣ ਜਿਹੜਾ ਪਤਾਲ ਦੇ ਵਿੱਚ ਕਲਪਣ ਡਿਆ, ਉਹ ਕੌਣ ਕਲਪਣ ਡਿਆ? ਉਹਨਾਂ ਦੀ ਆਤਮਾ। Hallelujah, hallelujah.
ਵਚਨ 'ਚ ਲਿਖਿਆ ਉੱਥੇ ਪਤਾਲ ਵਿੱਚ ਕੀ ਕਰਨ ਡਿਆ? ਅੱਗ ਦੇ ਵਿੱਚ ਸੜਨ ਡਿਆ ਤੇ ਕਲਪਣ ਡਿਆ ਤੇ ਰੋਣ ਡਿਆ, ਤੇ ਆਪਣੀਆਂ ਅੱਖਾਂ ਜਦੋਂ ਉਹਨੇ ਕਲਪਦੇ ਹੋਏ ਨੇ ਤਾਂਹ ਚੁੱਕੀਆਂ, ਸਵਰਗ ਵੱਲ ਤਾਂਹ ਨੂੰ ਵੇਖਿਆ, ਤਾਂ ਵਚਨ 'ਚ ਲਿਖਿਆ ਉਹਨੇ ਲਾਜ਼ਰ ਦੇ ਉੱਤੇ ਨਿਗਾਹ ਮਾਰੀ ਤਾਂ ਉਹਨੇ ਅਬਰਾਮ ਨੂੰ ਕਿਹਾ, ਹੇ ਅਬਰਾਮ ਪਿਤਾ, ਲਾਜ਼ਰ ਨੂੰ ਮੇਰੇ ਕੋਲ ਘੱਲ ਤੇ ਇੱਕ ਪਾਣੀ ਦੇ ਵਿੱਚ ਆਪਣਾ ਪੋਟਾ ਭੇ ਕੇ ਤੇ ਮੇਰੀ ਜ਼ੁਬਾਨ ਦੇ ਉੱਤੇ ਲਾਵੇ, ਕਿਉਂਕਿ ਮੈਂ ਇੱਥੇ ਕਲਪਣ ਡਿਆ, ਅੱਗ ਦੇ ਵਿੱਚ ਸੜਨ ਡਿਆ। ਹਾਲੇਲੂਇਆ। ਉੱਥੇ ਕੀ ਮੰਗਣ ਡਿਆ ਵਾ? ਕਹਿੰਦਾ ਇੱਕ ਪਾਣੀ ਦਾ ਪੋਟਾ ਭੇ ਕੇ ਮੇਰੀ ਜੀਭ ਦੇ ਉੱਤੇ ਲਾਏ, ਮੇਰੀ ਜੀਭ ਠੰਡੀ ਹੋਵੇ। ਹੁਣ ਉਹ ਜੀਭ ਜਿਹਨੇ ਦੁਨੀਆ ਭਰ ਤੋਂ ਕੁਫਰ ਬੋਲਿਆ। ਹਾਲੇਲੂਇਆ। ਇੱਥੇ ਅਬਰਾਮ ਕੀ ਕਹਿੰਦੇ ਆ? ਆਂਦਾ ਬੱਚਾ ਯਾਦ ਕਰ, ਤੂੰ ਧਰਤੀ ਦੇ ਉੱਤੇ ਕੀ ਕੀਤਾ ਹੈ? ਆਂਦਾ ਤੂੰ ਧਰਤੀ ਦੇ ਉੱਤੇ ਮੌਜ ਮਸਤੀ ਕੀਤੀ ਆ, ਆਪਣੇ ਮਨ ਨੂੰ ਖੁਸ਼ ਕੀਤਾ ਹੈ, ਹੁਣ ਤੂੰ ਇੱਥੇ ਕਲਪਣ ਡਿਆ ਹੈ। ਪਰ ਆਂਦਾ ਵੇਖ, ਉਹਨੇ ਧਰਤੀ ਦੇ ਉਹ ਦੁੱਖਾਂ 'ਚ ਰਿਹਾ, ਬਿਮਾਰੀਆਂ 'ਚ ਰਿਹਾ, ਹਾਲਾਤਾਂ ਵਿੱਚ ਰਿਹਾ, ਪਰੇਸ਼ਾਨੀਆਂ ਵਿੱਚ ਰਿਹਾ, ਪਰ ਆਂਦਾ ਹੁਣ ਇੱਥੇ ਉਹ ਸ਼ਾਂਤੀ ਪਾਉਣ ਡਿਆ। ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ।
ਉਹ ਹੁਣ ਕੀ ਕਰਨ ਡਿਆ ਇੱਥੇ? ਆਂਦਾ ਸ਼ਾਂਤੀ ਪਾਉਣ ਡਿਆ। ਤੇ ਧਨੀ ਕੀ ਕਰਨ ਡਿਆ? ਕਲਪਣ ਡਿਆ। ਕਈ ਕਹਿੰਦੇ ਨੇ, ਮੈਂ ਇੱਕ ਦਿਨ ਵੀਡੀਓ ਵੇਖਣ ਡਈ, ਕਹਿੰਦੇ ਜੀ ਇਹ ਲੋਕਾਂ ਨੂੰ ਨਾ ਆਤਮਾ ਦਾ ਡਰਾਵਾ ਦੇ ਦੇ ਨਾ ਵੀ ਤੁਹਾਡੀ ਆਤਮਾ ਨਾਸ ਹੋਈ, ਡਰਾਵਾ ਦੇ ਕੇ ਤੇ ਲੋਕਾਂ ਦਾ ਧਰਮ ਬਦਲਦੇ। ਹਾਲੇਲੂਇਆ। ਇਹ ਧਰਮ ਨਹੀਂ ਬਦਲਿਆ ਜਾਂਦਾ, ਆਤਮਾ ਦਾ ਡਰਾਵਾ ਨਹੀਂ ਆ। ਸੱਚਮੁੱਚ ਪਰਮੇਸ਼ਰ ਦੀ ਬਾਣੀ ਵਿੱਚੋਂ ਹੀ ਪੜ੍ਹਨ ਡਏ ਤੇ ਜੋ ਖੁਦਾ ਨੇ ਦੱਸਿਆ ਆ ਸਾਨੂੰ। ਹਾਲੇਲੂਇਆ। ਮਸੀਹ ਵਿੱਚ ਹੋ ਕੇ ਲੋਕ ਮਰਦੇ ਨਹੀਂ, ਸੌਂਦੇ ਨੇ। ਹਾਲੇਲੂਇਆ। ਰੂਹਾਂ ਉਹਨਾਂ ਦੀਆਂ ਨਾਸ ਹੋਣੀਆਂ ਨੇ ਜਿਨ੍ਹਾਂ ਨੇ ਯਿਸੂ ਮਸੀਹ ਨੂੰ ਕਬੂਲ ਨਹੀਂ ਕੀਤਾ, ਪਰਮੇਸ਼ਰ ਨੂੰ ਕਬੂਲ ਨਹੀਂ ਕੀਤਾ, ਕਿਉਂਕਿ ਪਰਮੇਸ਼ਰ ਸਭਨਾਂ ਦੇ ਨਾਲ ਪਿਆਰ ਕਰਦਾ, ਉਹ ਚਾਹੁੰਦਾ ਕਿ ਮੇਰੇ ਲੋਕ ਬਚਾਏ ਜਾਣ। ਜੇ ਅਸੀਂ ਆਪਣਾ ਜੀਵਨ ਪ੍ਰਭੂ ਨੂੰ ਦੇ ਦਿੱਤਾ ਹੈ, ਅਸੀਂ ਉਹਦੇ ਡਰ ਭੈ ਵਿੱਚ ਰਹਿੰਦੇ ਹਾਂ, ਬਿਮਾਰੀ ਵਿੱਚ, ਦੁੱਖ ਵਿੱਚ, ਸੁੱਖ ਵਿੱਚ ਉਹਦਾ ਧੰਨਵਾਦ, ਉਹਦਾ ਸ਼ੁਕਰ ਕਰਦੇ ਰਹਿੰਦੇ ਹਾਂ, ਤਾਂ ਪਰਮੇਸ਼ਰ ਸਾਡੀ ਆਤਮਾ ਨੂੰ ਕਦੇ ਵੀ ਨਾਸ ਨਹੀਂ ਹੋਣ ਦੇਵੇਗਾ। ਹਾਲੇਲੂਇਆ। ਕਿਉਂਕਿ ਯਿਸੂ ਮਸੀਹ ਨੇ ਕਿਹਾ, ਜਿਹੜਾ ਕੋਈ ਮੇਰੇ ਉੱਤੇ ਨਿਹਚਾ ਕਰਦਾ ਆ, ਆਂਦਾ ਉਹ ਭਾਵੇਂ ਮਰ ਵੀ ਜਾਵੇ ਤਾਂ ਵੀ ਜੀਵੇਗਾ। ਜੀਵੇਗਾ ਕਿੱਥੇ? ਸਵਰਗ ਵਿੱਚ। ਹਾਲੇਲੂਇਆ। ਔਰ ਜੇ ਉਹ ਸਵਰਗ ਵਿੱਚ ਤੇ ਧਨੀ ਜਿਹੜਾ ਨਰਕ ਵਿੱਚ ਹੈ, ਤੇ ਇਹਨਾਂ ਦੋਵਾਂ ਦੇ ਵਿੱਚ ਵੀ ਇੱਕ ਹੱਦ ਬਣਾਈ ਪਰਮੇਸ਼ਰ ਨੇ। ਅਸੀਂ ਅਗਲੀ ਆਇਤ ਪੜਾਂਗੇ। ਹਾਂਜੀ, ਪੜਾਂਗੇ।
ਔਰ ਇਸ ਤੋਂ ਬਾਅਦ ਸਾਡੇ ਅਤੇ ਤੁਹਾਡੇ ਵਿੱਚ ਇੱਕ ਵੱਡੀ ਖੱਡ ਪਾਈ ਹੈ, ਤਾਂ ਜੋ ਉਹ ਜਿਹੜਾ ਇੱਥੇ ਤੁਹਾਡੇ ਕੋਲ ਪਾਰ ਲੰਘਣਾ ਚਾਹਵੇ ਤਾਂ ਨਾ ਲੰਘ ਸਕੇ, ਤਾਂ ਇੱਧਰੋਂ ਕੋਈ ਸਾਡੇ ਕੋਲ ਇਸ ਪਾਸੇ ਆਉਣ ਤਾਂ ਉਸ ਆਖਿਆ, ਹੇ ਪਿਤਾ, ਤਦ ਮੈਂ ਤੇਰੀ ਮਿੰਨਤ ਕਰਦਾ ਹਾਂ ਜੋ ਤੂੰ ਉਹਨੂੰ ਮੇਰੇ ਪਿਓ ਦੇ ਘਰ ਭੇਜ।
ਹਾਲੇਲੂਇਆ। ਤਾਂ ਵਚਨ 'ਚ ਲਿਖਿਆ, ਅਬਰਾਮ ਨੇ ਕਿਹਾ ਕਿ ਇਸ ਤੋਂ ਬਾਅਦ ਆਂਦਾ ਸਾਡੇ ਤੇ ਤੁਹਾਡੇ ਵਿੱਚ ਇੱਕ ਕੀ ਆ, ਵੱਡੀ ਖੱਡ ਪਈ ਅੱਗੇ। ਆਂਦਾ ਜੋ ਉਹ ਇਧਰੋਂ ਤੁਹਾਡੇ ਵੱਲ ਨਾ ਪਾਰ ਲੰਘ ਸਕਣ ਤੇ ਤੁਹਾਡੇ ਜਿਹੜੇ ਸਾਡੇ ਵੱਲ ਨਾ ਆ ਸਕਣ। ਹਾਲੇਲੂਇਆ। ਅਸੀਂ ਕਿਸੇ ਰਿਸ਼ਤੇਦਾਰ ਨੂੰ ਮਿਲਣਾ ਹੋਵੇ ਤੇ ਝੱਟ ਬੱਸ ਗੱਡੀ ਫੜਦੇ, ਝੱਟ ਚਲੇ ਜਾਂਦੇ ਆ। ਹਾਲੇਲੂਇਆ। ਪਰ ਉੱਥੇ ਅਸੀਂ ਮਿਲ ਨਹੀਂ ਸਕਦੇ ਇੱਕ ਦੂਜੇ ਨੂੰ, ਕਿਉਂਕਿ ਖੁਦਾ ਨੇ ਇੱਕ ਹੱਦ ਬਣਾਈ ਪਰਮੇਸ਼ਰ ਨੇ। ਜਿਹੜੇ ਗਲਤ ਕੰਮ ਕਰਕੇ ਜਾਣਗੇ, ਪਰਮੇਸ਼ਰ ਦਾ ਨਾਮ ਨਹੀਂ ਲੈਣਗੇ, ਉਹਦੀ ਉਪਾਸਨਾ ਨਹੀਂ ਕਰਨਗੇ, ਉਹਦੇ ਲਈ ਸਮਾਂ ਨਹੀਂ ਕੱਢਣਗੇ, ਵਚਨ 'ਚ ਲਿਖਿਆ ਉਹ ਨਰਕ ਵਿੱਚ ਨੇ। ਇੱਥੇ ਵਚਨ 'ਚ ਸਾਫ਼ ਲਿਖਿਆ ਗਿਆ ਤਾਂ ਤੁਹਾਡੇ ਵਿੱਚ ਤੇ ਸਾਡੇ ਵਿੱਚ ਇੱਕ ਵੱਡੀ ਖੱਡ ਆ, ਜਿਹੜੇ ਸਾਡੇ ਵੱਲ ਆ ਨਾ ਸਕਣ। ਐਸਾ ਪਰਮੇਸ਼ਰ ਨੇ ਉੱਥੇ ਇੱਕ ਬੰਦੋਬਸਤ ਕੀਤਾ ਜਿੱਥੇ ਪਰਮੇਸ਼ਰ ਨੇ ਰੂਹਾਂ ਰੱਖੀਆਂ ਨੇ। ਹਾਲੇਲੂਇਆ, ਹਾਲੇਲੂਇਆ। ਕਿਉਂਕਿ ਪਰਮੇਸ਼ਰ ਦਾ ਕਲਾਮ ਸਾਨੂੰ ਕੀ ਦੱਸਦਾ ਹੈ? ਯਿਸੂ ਮਸੀਹ ਆਏ ਸਾਨੂੰ ਬਚਾਉਣ ਵਾਸਤੇ ਕਿ ਤੁਹਾਡੀ ਆਤਮਾ ਜਿਹੜੀ ਆ ਬਚ ਜਾਵੇ। ਅਸੀਂ ਸਿਰਫ ਧਰਤੀ ਦੀਆਂ ਚੀਜ਼ਾਂ ਬਾਰੇ ਹੀ ਸੋਚਦੇ ਹਾਂ, ਕਈ ਸਾਨੂੰ ਰਿਜ਼ਕ ਮਿਲ ਜਾਏ, ਧਨ ਮਿਲ ਜਾਏ, ਦੌਲਤ ਮਿਲ ਜਾਏ, ਇੱਜ਼ਤ ਬਤ ਮਿਲ ਜਾਏ, ਹਾਲੇਲੂਇਆ, ਸੋਹਣਾ ਜੀਵਨ ਮਿਲ ਜਾਏ, ਤੇ ਬਾਅਦ ਵਿੱਚ ਫੇਰ ਕਿੱਥੇ ਜਾਣਾ? ਕੋ ਧਨੀ ਮੰਗ ਕਰਨਾ ਫਿਰ, ਕਿਉਂਕਿ ਵਚਨ 'ਚ ਲਿਖਿਆ ਫਿਰ ਉਧਰੋਂ ਇੱਕ ਦੂਜੇ ਨੂੰ ਹੀ ਮਿਲ ਵੀ ਨਹੀਂ ਸਕਣਾ। ਹਾਲੇਲੂਇਆ। ਮੈਂ ਤੁਹਾਨੂੰ ਦੱਸਦੀ ਹਾਂ ਕਿ ਮੇਰੇ ਮੰਮੀ ਜਦੋਂ ਪਿਛਲੇ ਸਾਲ ਪੂਰੇ ਹੋਏ ਸੀ, ਮੈਂ ਕਈ ਵਾਰ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਕਿ ਜਦੋਂ ਪਿਛਲੇ ਸਾਲ ਮੇਰੇ ਮੰਮੀ